ਦੋਸਤੋ, ਸਵਾਗਤ ਆ ਤੁਹਾਡਾ ਸਾਰਿਆਂ ਦਾ ਸਾਡੇ YouTube channel ਤੇ। ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਹਦੇ 'ਚ ਇੱਕ ਕੁੜੀ ਭਾਨਾ ਸਿੱਧੂ ਤੇ ਆਪਣੇ ਪਿਤਾ ਤੇ ਆਪਣੇ ਦਾਦੇ ਦੇ ਕਤਲ ਦਾ ਇਲਜ਼ਾਮ ਲਗਾ ਰਹੀ ਹੈ ਤੇ ਕਹਿ ਰਹੀ ਕਿ ਇਹਨਾਂ ਨੇ ਧੱਕੇ ਨਾਲ ਸਾਡੀ ਜ਼ਮੀਨ ਤੇ ਕਬਜ਼ਾ ਕੀਤਾ ਹੈ ਤੇ ਪੁਲਿਸ ਵੀ ਉਹਨਾਂ ਦੀ ਕੋਈ ਸੁਣਵਾਈ ਨਹੀਂ ਕਰ ਰਹੀ। ਪਹਿਲਾਂ ਤੁਸੀਂ ਇਹ ਸਾਰੀ ਵੀਡੀਓ ਦੇਖੋ, ਇਸ ਤੋਂ ਬਾਅਦ ਇਸ ਵੀਡੀਓ ਦੇ ਬਾਰੇ ਆਪਾਂ ਅੱਗੇ ਗੱਲ ਕਰਦੇ ਹਾਂ।
ਦੋ ਹਜ਼ਾਰ ਪੰਦਰਾਂ ਵਿੱਚ ਭਾਨਾ ਸਿੱਧੂ ਦੀ ਭੈਣ ਪਾਲ ਕੌਰ, ਭਾਨਾ ਸਿੱਧੂ ਦਾ ਜੀਜਾ ਅਛਰ ਸਿੰਘ, ਮਾਮਾ ਚਤਰ ਸਿੰਘ, ਸ਼ਮਸ਼ੇਰ ਕੌਰ, ਮੀਹਾਂ ਸਿੰਘ ਨੇ ਰਲ ਕੇ ਮੇਰੇ ਪਿਤਾ ਜੀ ਤੇ ਦਾਦਾ ਜੀ ਦਾ ਕਤਲ ਕਰ ਦਿੱਤਾ। ਨਾ ਹੀ ਭਾਨਾ ਸਿੱਧੂ ਕੋਲ ਕੋਈ ਵੀ ਕਿਸੇ ਕੋਰਟ ਦਾ ਲੀਗਲ ਡਾਕੂਮੈਂਟ ਹੈ ਜਾਂ ਕੋਈ ਆਰਡਰ ਹੈ, ਤੇ ਨਾ ਹੀ ਉਹਦਾ ਪਿੰਡ ਤੇਜਾਂ ਦੀ ਕਿਸੇ ਜ਼ਮੀਨ ਨਾਲ ਜਾਂ ਪਿੰਡ ਤੇਜਾਂ ਨਾਲ ਕੋਈ ਵਾਹ ਵਾਸਤਾ ਹੈ। ਹਰ ਪਾਸਿਓਂ ਕਾਨੂੰਨੀ ਲੜਾਈ ਹਾਰਨ ਤੋਂ ਬਾਅਦ ਹੁਣ ਉਹ ਬਦਮਾਸ਼ੀ ਤੇ ਉਤਰਿਆ ਆ। ਪਿਛਲੇ ਹਫ਼ਤੇ ਤੋਂ ਉਹ ਤੀਹ ਪੈਂਤੀ ਬੰਦੇ ਜਾਇਜ਼ ਨਜਾਇਜ਼ ਹਥਿਆਰਾਂ ਸਮੇਤ ਲੈ ਕੇ ਪਿੰਡ ਤੇਜਾਂ ਬੈਠਾ ਹੈ। ਜਦ ਇਹਦੇ ਬਾਰੇ ਅਸੀਂ ਭੁੰਨਰਹੇੜੀ ਚੌਂਕੀ ਇੰਚਾਰਜ ਮਨਜੀਤ ਸਿੰਘ ਜੀ ਨੂੰ ਦੱਸਿਆ ਤਾਂ ਉਹਨਾਂ ਨੇ ਸਾਡੀ ਕੋਈ ਹੈਲਪ ਨਹੀਂ ਕੀਤੀ। ਤਿੰਨ ਨਵੰਬਰ ਨੂੰ ਮੇਰੇ ਘਰ ਦੇ ਜਦੋਂ ਐਸਐਚਓ ਸਦਰ ਪਟਿਆਲਾ ਹਰਸ਼ਵੀਰ ਸਿੰਘ ਸੰਧੂ ਜੀ ਨੂੰ ਮਿਲੇ ਤਾਂ ਉਹਨਾਂ ਨੇ ਸਿੱਧਾ ਕਿਹਾ ਕਿ ਖੇਤੀ ਤਾਂ ਹੁਣ ਉੱਥੇ ਭਾਨਾ ਹੀ ਕਰੂ। ਕੱਲ ਭਾਨਾ ਸਿੱਧੂ ਨੇ ਸਾਡੀ ਬੀਜੀ ਹੋਈ ਕਣਕ ਦੇ ਵਿੱਚ ਮੋਟਰਾਂ ਦਾ ਪਾਣੀ ਛੱਡਤਾ। ਜਦ ਇਹਦੇ ਬਾਰੇ ਅਸੀਂ ਭੁੰਨਰਹੇੜੀ ਚੌਂਕੀ ਇੰਚਾਰਜ ਮਨਜੀਤ ਸਿੰਘ ਜੀ ਨੂੰ ਦੱਸਿਆ ਤਾਂ ਉਹਨਾਂ ਨੇ ਸਿੱਧੀ ਧਮਕੀ ਦਿੱਤੀ ਵੀ ਹੁਣ ਤੁਹਾਨੂੰ ਮੈਂ ਝੂਠੇ ਕੇਸ 'ਚ ਫਸਾਉਂਗਾ ਤੇ ਅੰਦਰ ਗੇਰੂੰਗਾ ਤੇ ਤੁਹਾਡੀ ਜ਼ਮੀਨ ਤੇ ਖੇਤੀ ਭਾਨਾ ਸਿੱਧੂ ਤੋਂ ਕਰਾਉਂਗਾ। ਹੁਣ ਤੁਸੀਂ ਇਹ ਦੱਸੋ ਮੈਨੂੰ ਵੀ ਘਰ ਬੈਠੇ ਬੰਦਿਆਂ ਤੇ ਕਿਵੇਂ ਪੁਲਿਸ ਪਰਚੇ ਕਰ ਸਕਦੀ ਹੈ? ਨਾ ਉਹਨਾਂ ਕੋਲ ਕੋਈ ਆਰਡਰ ਹੈ, ਨਾ ਕੁਛ ਹੈ, ਬਸ ਉਹ ਸਿਰਫ ਬਦਮਾਸ਼ੀ ਦੇ ਸਿਰ ਤੇ ਸਾਡਾ ਸਾਨੂੰ ਇੰਨਾ ਹਰਾਸ ਕਰ ਰਹੇ ਨੇ।
ਦੋਸਤੋ, ਵੀਡੀਓ ਦੇਖਣ ਤੋਂ ਬਾਅਦ ਤੁਹਾਨੂੰ ਕੀ ਲੱਗਦਾ ਕਿ ਕੁੜੀ ਦੀ ਗੱਲ ਸੱਚੀ ਹੈ ਕਿ ਝੂਠੀ ਹੈ? ਆਪਣੀ ਰਾਏ ਕਮੈਂਟਾਂ 'ਚ ਜ਼ਰੂਰ ਦਿਓ ਤੇ ਹਜੇ ਤੱਕ ਤੁਸੀਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ।